ਉਧਰ ਅੰਗਰੇਜ਼ ਤੇ ਛੱਤੀ ਤੀਹ ਵਾਲੇ ਸਾਡੇ ਵੀਰ ਗੌਰ ਦੇ ਜੋੜੇ ਵੀਰਾਂ ਦਾ ਧੰਨਵਾਦ ਆ ਕਹਿੰਦੇ।
ਆਓ ਸਿੰਘ ਆ ਜਾਓ ਬੜਾ ਲੱਕੜੀ ਵਾਲਾ ਆਓ ਆ ਗਿਆ।
ਧਰਮੀ ਵਾਲਾ ਪਿੰਡ ਆ ਜ਼ਿਲ੍ਹਾ ਜਲੰਧਰ ਦਾ, ਭਾਵੇਂ ਕਹਿੰਦੇ ਸੁਲਤਾਨਪੁਰ ਲੋਧੀ ਦਾ ਦਿਲ ਬੰਨ ਦਿੱਤੇ, ਵੱਡੀਆਂ ਸੇਵਾਵਾਂ ਦਿੱਤੀਆਂ ਸਾਡੇ ਭਰਾਵਾਂ ਨੇ। ਇਹ ਕਹਿੰਦੇ ਅੰਗਰੇਜ਼ ਛੱਤੀ ਤੀਹ ਵਾਲੇ, ਇਹ ਵੀ ਸਾਡੇ ਭਰਾ ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ। ਪਰ ਖੇਡ ਦੇ ਮੈਦਾਨ ਦੇ ਵਿੱਚ ਜੱਗੇ ਔਰ ਤੂਤ ਪਿੰਡ ਵਾਲਾ ਨੌਜਵਾਨ ਟਰੈਕਟਰ ਲਈ ਆ ਰਿਹਾ।
ਆਹ ਤੂਤ ਪਿੰਡਾ ਮੇਰੇ ਵੀਰੇ, ਪੱਟੀ ਦਾ ਏਰੀਆ ਇਸ ਨੌਜਵਾਨ ਦਾ ਆ ਵੀਰੇ ਮੇਰੇ ਵੀਰੋ। ਇਹ ਕਹਿੰਦੇ ਮੁੰਡਾ ਪਹਿਲਾ ਗੇੜਾ ਲਾ ਰਿਹਾ ਆ, ਦੂਜੇ ਗੇੜੇ ਦੇ ਵਿੱਚ ਗੱਲ ਹੋਰ ਹੋਣੀ ਹੈ।
ਉਹ ਦਰਸ਼ਕ ਤਾੜੀਆਂ ਨੂੰ ਤਿਆਰ ਹੋਣਗੇ, ਕਿਉਂਕਿ ਪਹਿਲਾਂ ਨਹੀਂ ਪਿਆਰਾ ਕੋਈ ਮਾਲਿਕਾ ਨਾਲ ਲਵੇ, ਅੱਜ ਵੀ ਨਜ਼ਾਰਾ। ਕਹਿੰਦੇ ਫਾਰਮ ਹਿਲਾਏ ਨਾਲ ਜਾਂਦੇ ਆ, ਅੜੀ ਹੋਵੇ ਜਿਵੇਂ ਚੀਨ ਦੀ ਕੰਧ ਬੱਲਿਆ। ਉਹ ਗੁੱਡੀ ਆ ਟਰਾਲੀ ਖਿੱਚ ਮੁਕਾਬਲਿਆਂ ਦੀ ਅੰਬਰਾਂ 'ਚ ਚੜ ਗਈ।
ਆਹ ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ?
ਇਹਦਾ ਭੱਜਾ ਬੜਾ ਵੇ।
ਆਹ ਗੁੱਡੀ ਟਰਾਲੀ ਖਿੱਚ।